ਯਾਲਾ ਪਾਰਲੀਮੈਂਟ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਹਿਬਾਨ ਗੱਜ ਕੇ ਫਤਿਹ ਬਿਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਪੰਜਾਬ ਬਚਾਓ ਯਾਤਰਾ ਰਹੀ ਹਾਂ ਪਿਛਲੇ ਚਲੋ ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਪੰਜਾਬ ਦੇ ਤਕਰੀਬਨ 80 ਹਲਕਿਆਂ ਚ 3200 ਕਿਲੋਮੀਟਰ ਕਰਕੇ ਪੰਜਾਬ ਬਚਾਓ ਯਾਤਰਾ ਰਹੀ ਮੈਂ ਆਮ ਜਨਤਾ ਨੂੰ ਮਿਲਿਆ ਕਿਸਾਨਾਂ ਨੂੰ ਮਿਲਿਆ ਖੇਤ ਮਜ਼ਦੂਰ ਨੂੰ ਮਿਲਿਆ ਵਪਾਰੀਆਂ ਨੂੰ ਮਿਲਿਆ ਪਿੰਡਾਂ ਚ ਗਿਆ ਸ਼ਹਿਰਾਂ ਚ ਗਿਆ ਮੈਂ ਦੇਖਿਆ ਅੱਜ ਕੱਲ ਲੋਕਾਂ ਦੇ ਚਿਹਰੇ 'ਚ ਗੁੱਸਾ ਦੇਖਿਆ ਐ ਝਾੜੂ ਵਾਲੀ ਸਰਕਾਰ ਦੇ ਖਿਲਾਫ ਕਿਉਂਕਿ ਝਾੜੂ ਵਾਲਿਆਂ ਨੇ ਐਨਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਤੇ ਹੁਣ ਜਿਵੇਂ ਹੀ ਮੁੱਕਰ ਗਏ ਤੇ ਜੋ ਕਿਹਾ ਸੀ ਅੱਜ ਜੋ ਦੇ ਉਲਟ ਕਰ ਰਹੇ ਆਂ ਅੱਜ ਕੋਈ ਸਰਕਾਰ ਹੈ ਜਿਵੇਂ ਐਨ ਕੇ ਸ਼ਰਮਾ ਜੀ ਨੇ ਜ਼ਿਕਰ ਕੀਤਾ ਮੈਂ ਕੱਲ ਪਟਿਆਲੇ ਸੀ ਹਰ ਰੋਜ਼ ਉੱਥੇ ਨਸ਼ੇ ਨਾਲ ਪਟਿਆਲੇ ਸ਼ਹਿਰ ਚ ਮੌਤ ਹੁੰਦੀ ਪਰਸੋ ਮੁੱਖ ਮੰਤਰੀ ਸੀ ਜਿਹੜੇ ਮਹੱਲੇ ਚ ਕਿਹਾ ਤਿੰਨ ਨੌਜਵਾਨਾਂ ਨੇ ਨਸ਼ੇ ਨਾਲ ਉਹਨਾਂ ਦੀ ਮੌਤ ਹੋਈ ਉਸੇ ਟਾਈਮ ਮੈਂ ਅਫਸਰਾਂ ਨੂੰ ਪੁੱਛਿਆ ਮੈਂ ਕਿਹ ਇੰਨਾ ਨਸ਼ਾ ਕਿਵੇਂ ਮੈਨੂੰ ਕਹਿਣ ਲੱਗੇ ਕਿ ਅਸੀਂ ਕੀ ਕਰੀਏ ਆ ਜਿਹੜੇ ਝਾੜੂ ਵਾਲੇ ਮੁੱਖ ਮੰਤਰੀ ਨੇ ਸਾਨੂੰ ਹਦਾਇਤ ਦਿੱਤੇ ਆ ਕਿ ਜੋ ਐਮ ਐਲ ਏ ਕਹਿੰਦਾ ਉਹ ਕਰਨਾ ਤੇ ਇਹਨਾਂ ਦੇ ਐਮ ਐਲ ਏ ਬਾਰੇ ਤੁਹਾਨੂੰ ਪਤਾ ਹੀ ਹੈ ਉਹ ਨਾ ਉਹ ਕੀ ਕਰਦੇ ਆ ਉਹਨਾਂ ਨੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਕੋਈ 10 ਲੱਖ ਲੈ ਰਿਹਾ ਕੋਈ 15 ਲੱਖ ਰੁਪਇਆ ਮਹੀਨਾ ਤੇ ਖੁੱਲੀ ਛੁੱਟੀ ਦਿੱਤੀ ਐ ਤੇ ਪੁਲਿਸ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਫੜਨਾ ਨਹੀਂ ਆ ਤਾਂ ਹਾਲਾਤ ਬਣ ਗਈ ਐ ਅੱਜ ਲੁੱਟ ਖੋ ਗੁੰਡਾ ਕਰਦੀ ਫਰੋਤੀਆਂ ਨਹੀਂ ਜਾ ਰਹੇ ਇਹ ਨਦੇ ਮਲੇਰੀ ਪਛੋਕਰ ਦੇਖ ਲੋ ਕਕੂਤਾ ਦੇਖ ਲੋ ਗੱਲ ਨਾ ਦੇ ਜਿਹੜਾ ਇਹਨਾਂ ਦੇ ਲੋਕਲ ਬਾਰੀ ਮੰਤਰੀ ਗੱਲ ਉਹਦੀ ਅਸ਼ਲੀਲ ਵੀਡੀਓ ਆਈ ਹੈ ਜਿਹੜੀ ਤੁਸੀਂ ਦੇਖ ਨਹੀਂ ਸਕਦੇ ਥੋੜੇ ਇੱਥੇ ਥੋੜਾ ਹਲਕਾ ਅੰਚਾਰ ਤੇ ਇਹਨਾਂ ਦਾ ਉਹਦੀ ਅਸ਼ਲੀਲ ਵੀਡੀਓ ਵੀ ਆਈ ਸੀ ਤੇ ਕਟਾਰੂ ਚੱਕਰ ਮੰਤਰੀ ਦੀ ਵੀ ਆਈ ਹੈ ਇਹਦੇ ਬੰਦੇ

ਪਿਛਲੇ 50 ਸਾਲਾਂ ਵਿੱਚ ਤਕਰੀਬਨ 22 ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਿਹਾ 10-15 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਤੋਂ ਆਦਾ ਵੇਲਾ ਸੀ ਤੇ ਬਾਕੀ ਸਮਾਂ ਕਾਂਗਰਸ ਦਾ ਪਟਿਆਲੇ ਵਾਲਿਓ ਤੁਹਾਡੇ ਹਲਕੇ ਤੋਂ ਦੋ ਵਾਰ ਮੁੱਖ ਮੰਤਰੀ ਪਟਿਆਲੇ ਦਾ ਬਣਿਆ ਮੈਨੂੰ ਇੰਨਾ ਹੀ ਦੱਸ ਦਿਓ ਕਿੰਨੇ ਵਾਰੋ ਛਤਰਾਣੇ ਆਇਆ ਹੈ ਕਿੰਨੇ ਵਾਰ ਘਨੌਰ ਕੈਪਟਨ ਕਿੰਨੇ ਵਾਰ ਡੇਰਾ ਬਸੀ ਆਇਆ ਜਾਂ ਕਿੰਨੇ ਵਾਰ ਆਪਣੇ ਪਟਿਆਲਾ ਸ਼ਹਿਰ ਦੇ ਕਿਸੇ ਮਹੱਲੇ ਚ ਗਿਆ ਹੋਏ ਇੱਕ ਵਾਰ ਵੀ ਨਹੀਂ ਆ ਹੁਣ ਬੀਜੇਪੀ ਦੀ ਟਿਕਟ ਤੇ ਖੜੇ ਐ ਜੇ ਮੁੱਖ ਮੰਤਰੀ ਹੁੰਦੇ ਕੁਝ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ ਤੁਸੀਂ ਜਾਣਦੇ ਹੋ ਸਾਰੇ ਹੀ ਜਾਣਦੇ ਹੋ ਖੇਤੀ ਕਰਦੇ ਹੋ ਮੈਂ ਹੱਟিয়ে ਤੋਂ ਕਢਾਇਆ ਖੇਤੀ ਆਪਾ ਟਿਊਬਲ ਰੈਂਕ ਕਰਦੇ ਆਂ ਜਾਂ ਕਸੀਆ ਨਹਿਰਾਂ ਕਰਾਈ ਕਰਦੇ ਆਂ 15 ਲੱਖ ਕਿਊਬਲ ਕਨੈਕਸ਼ਨ ਪੰਜਾਬ ਦਾ ਹੈ ਸਾਡੇ 13 ਲੱਖ ਕਿਊਬਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਬੋਲੇ ਈਸਨ ਜੈ ਜੈਕਾਰ ਉਹਨਾਂ ਟਿਊਬਲਾਂ ਵਿੱਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਦਿੱਤੀ ਜਿੰਨੀਆਂ ਨਹਿਰਾਂ ਤੇ ਕਸੀਆ ਸਾਰੀਆਂ ਅਕਾਲੀ ਦਲ ਨੇ ਬਣਾਈਆਂ ਪੱਕੇ ਖਾਲੇ ਅਕਾਲੀ ਦਲ ਨੇ ਬਣਾਏ ਅੰਡਰਗਰਾਊਂਡ ਪਾਈਪਾਂ ਨਹੀਂ ਪਾਣੀ ਕਾਲੀ ਦਲ ਨੇ ਬਣਾਇਆ ਭੇਜਿਆ ਮੰਡੀਆਂ ਪਿੰਡਾਂ ਵਿੱਚ ਅ ਕਾਲੀ ਦਲ ਨੇ ਬਣਾਈਆਂ ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਆ ਟੈਕਸ ਮਾਫ ਕਰਨ ਵਾਲਾ ਕਾਲੀ ਦਲ ਐਮਐਸਪੀ ਕਰਨ ਕੇ ਝੋਨੇ ਤੇ ਨਹੀਂ ਹੁੰਦੀ ਸੀ 1966 ਵਿੱਚ ਬਾਦਲ ਸਾਹਿਬ ਨੇ ਕਾਲੀ ਦਲ ਨੇ ਦਿੱਲੀ ਮੋਰਚਾ ਲਾ ਕੇ ਐਮਐਸਪੀ ਤੁਹਾਨੂੰ ਦੁਆਇਆ ਤੁਸੀਂ ਰਾਜਸਥਾਨ ਚਲੇ ਜਾਓ ਉੱਪੀ ਚੜੇ ਜੋ ਉੱਥੇ ਕੋਈ ਐਮਐਸਪੀ ਨਹੀਂ ਇਕੱਲੇ ਥੋੜੇ ਐ ਉਹ ਵੀ ਅਕਾਲੀ ਦੰਦੇ ਦਵਾਈ ਐ ਜਿੰਦਾਬਾਦ ਜਿੰਦਾਬਾਦ ਸੁਖਵੀਰ ਤੇਰੀ ਸਾਥ ਤੇ ਪਹਿਲੇ ਦੇਾਂਗੇ ਠੋਕ ਕੇ ਅਕਾਲੀ ਦਲ ਦੀ ਇੱਕ ਗੱਲ ਸਪਸ਼ਟ ਐ ਅਸੀਂ ਕਿਤੇ ਲਾਰੇ ਲਾਉਣ ਵਾਲੇ ਨਹੀਂ ਅਸੀਂ ਝੂਠੇ ਵਾਅਦੇ ਕਰਨ ਵਾਲੇ ਨਹੀਂ ਸਾਧ ਪ੍ਰਕਾਸ਼ ਸਿੰਘ ਬਾਦਲ جو کہہ سی نال کرتے کہ کی ہر گریب نو چار پی اکلو آٹا شادی بھی شگن دے مانگے شگن سکیم چالو کی بادل صاحب نے پینشن بزرگوں دینی شروع کی پہلے پینشن نہیں ہوں دی سی پنجاب دو سو یون بیلی دے معاف کیتے بادل صاحب نے کیتے جہی وی گئی ایسی پروارا نو ਦੇ ਬੱਚਿਆਂ ਨੂੰ ਪੜਾਉਣ ਦਾ ਕੰਮ ਜੇ ਕੀਤਾ ਤੇ ਕਾလီ ਦਲ ਨੇ ਕੀਤਾ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਬੰਦ ਕਰ ਦਿੱਤਾ ਤੁਹਾਡੇ ਨਾਬੇ ਦਾ ਜਿਹੜਾ ਮੰਤਰੀ ਜੇਲ੍ਹ 'ਚ ਹੈ ਉਹੀ ਮੰਤਰੀ ਹੈ ਜਿਨੇ ਐਸਸੀ ਸਕਾਲਰਸ਼ਿਪ ਖਾਦੀ 6 ਲੱਖ ਬੱਚਿਆਂ ਨੂੰ ਅਸੀਂ ਪੜਾਉਂਦੇ ਸੀ ਮੁਫਤ ਪੜਾਉਂਦੇ ਸੀ ਅੱਜ ਉਹ ਵਿਚਾਰੇ ਵਾਂਝੇ ਹੋ ਗਏ ਪੜ੍ਹਾਈ ਤੋਂ ਜਦੋਂ ਬਾਹਰਨ ਸਾਹਿਬ ਦਾ ਸਰਕਾਰ ਸੀ ਮੁੱਖ ਮੰਤਰੀ ਥੋੜੇ ਵਿੱਚ ਰਹਿੰਦੇ ਸੰਗਤ ਦਰਸ਼ਨ ਕਰਦੇ ਹਰ ਹਲਕੇ ਥੋੜੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ ਤੁਸੀਂ ਦੱਸੋ ਸੰਗਤ ਦਰਸ਼ਨ ਕਰਦੇ ਸੀ ਤੁਸੀਂ 20 ਲੱਖ ਮੰਗਦੇ ਸੀ 50 ਲੱਖ ਦੇ ਕੇ ਜਾਂਦੇ ਸੀ ਸ਼ਰੋ ਆਪਣੀ ਅਕਾਲੀ ਦਾ ਜਿੰਦਾਬਾਦ ਸ੍ਰੀ ਮੌਜੂਦਾਨ ਨੂੰ ਜਿੰਦਾਬਾਦ ਤਕਰੀਬਨ 2 ਲੱਖ ਨੌਕਰੀਆਂ ਦਿੱਤੀਆਂ ਬਾਦਲ ਸਾਹਿਬ ਨੇ ਆ ਜਿਹੜੇ ਪੁਲਿਸ ਮਲਾਜ਼ਮ ਹੈ ادھے پلس ملازم نو پرت پرتی میں کیتا ہے جو دو میں ہوم منسٹر سی آج ادھے ملازم ہیں سارے جاندے ہیں جننے پیک کمیشن ہیں سارے ملازمانو پیک کمیشن دے نالا کالی دلے ਮੁਲਾਜ਼ਮ ਦਾ ਪਿਛਲੇ 20 ਸਾਲਾਂ ਦਾ ਪੇ ਕਮਿਸ਼ਨ ਕਿਸੇ ਹੋਰ ਨੇ ਨਹੀਂ ਦਿੱਤਾ ਕੱਲਾ ਕਾਲੀ ਦਲ ਨੇ ਲਾਗੂ ਕੀਤਾ ਬਾਲਾ ਇਨਸਾਨ ਹੈ ਸਾਸਰੀਆ ਕਾ ਇਹ ਜਿਹੜੇ ਕਿਸ਼ਤਾਂ ਵੀ ਕਾਲੀ ਦਲ ਦਿੰਦਾ ਸੀ ਜੋ ਸੂਲ ਦਾ ਮੁਲਾਜ਼ਮ ਨੂੰ ਦਿੱਤੀਆਂ ਉਹ ਕਾਲੀ ਦਲ ਨੇ ਦਿੱਤੀਆਂ ਆ ਤਾਂ ਸਾਰੇ ਲਾਰੇ ਲਾ ਕੇ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਐ ਇਹਨਾਂ ਨੇ ਕੁਝ ਨਹੀਂ ਕਰਨਾ ਜੇ ਕਰਾਂਗੇ ਤਾਂ ਤੁਸੀਂ ਵਾਪਸ ਸਾਨੂੰ ਲੈ ਕੇ ਆਓ ਤਾਂ ਹੀ ਹੋਊਗਾ ਨਹੀਂ ਤਾਂ ਉਹ ਝਾੜੂ ਵਾਲੇ ਤੇ ਕਾਂਗਰਸੀ ਤੇ ਕੱਲੇ ਲਾਰੇ ਲਾਉਣ ਵਾਲੇ ਆ ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ ਬਾਦਲ ਸਾਹਿਬ ਦੇ ਟਾਈਮ ਅਸੀਂ ਜਿੰਮ ਖੇਡਾਂ ਦੇ ਸਬੰਧ ਦਿੰਦੇ ਸੀ ਤੁਸੀਂ ਦੇਖੋ ਕਿੰਨੇ ਸਟੇਡੀਅਮ ਬਣਾਏ ਜਿਹੜੇ ਹੌਕੀ ਦੇ 16 ਐਸਟ੍ਰੋਟਰ ਬਣਾਈਆਂ ਉਹਦਾ ਨਤੀਜਾ ਕੀ ਹੋਇਆ ਅੱਜ ਹਿੰਦੁਸਤਾਨ ਦੀ ਹੌਕੀ ਟੀਮ 'ਚ 11 ਪਲੇਅਰਾਂ ਵਿੱਚੋਂ 9 ਆਪਣੇ ਪੰਜਾਬ ਦੇ ਆ ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਪਿੰਡ ਪਿੰਡ ਵਿੱਚ ਕਬੱਡੀ ਦਾ ਸ਼ੌਂਕ ਜਾਗ ਗਿਆ 16 ਮੁਲਖਾਂ ਦੀਆਂ ਟੀਮਾਂ ਤਿਆਰ ਕਰਾਈਆਂ ਕਰੋੜਾਂ ਰੁਪਏ ਦਿੰਦੇ ਸੀ ਸਾਰਾ ਕੁਝ ਬੰਦ ਹੈ ਸੇਵਾ ਕੇਂਦਰ ਬੋਲੇ ਉਹਨਾਂ ਨੇ ਬੰਦ ਕਰ ਦਿੱਤੇ ਤੇ ਫਿਰ ਆਪਾਂ ਬਣਾਈ ਸਰਕਾਰ ਕਿਵੇਂ ਕਿਉਂ ਬਣਾਈ ਆ ਆਪਾਂ ਤਜਰਬਾ ਕਰਨਾ ਛੱਡ ਦਿਓ ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਕਾਲੀਦ ਹੈ ਸਾਰਾ ਪੰਜਾਬ ਦੀ ਤਰੱਕੀ ਕਰੋਨਾ ਦਾ ਕਾਲੀ ਦਲ ਹੈ ਪਟਿਆਲੇ ਵਾਲਿਓ ਤੁਸੀਂ ਪਟਿਆਲੇ ਤੋਂ ਚੰਡੀਗੜ੍ਹ ਜਾਣਿਓ ਪਟਿਆਲੇ ਤੋਂ ਪਠੰਡੇ ਜਾਣਿਓ ਪਟਿਆਲੇ ਤੋਂ ਕਿਤੇ ਮਰਜੀ ਜਾਣਿਓ ਚਾਰ ਤੇ 6 ਲੇਨ ਸੜਕਾਂ ਦੇ ਹੁਣ ਜਾਣਿਓ ਪਹਿਲੇ ਦੇਖੋ ਸਿੰਗਲ ਸੜਕਾਂ ਸੀ ਅੱਜ ਇਹ ਥਰਮਲ ਪਲਾਂਟ ਹੈ ਅੱਜ ਬਿਜਲੀ ਜਿਹੜੇ ਤੁਹਾਡੇ ਘਰਾਂ ਚ ਆ ਰਹੀ ਹੈ ਆ ਪਚਾਉਣ ਵਾਲਾ ਕਾਲੀ ਦਲ ਹੈ ਪੈਦਾ ਕਰਨ ਵਾਲਾ ਕਾਲੀ ਦਲ ਹੈ ਜਿੰਨੇ ਥਰਮਲ ਪਲਾਂਟ ਪੰਜਾਬ 'ਚ ਹੈਗੇ ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਤੁਹਾਡੇ ਆਪਣੇ ਰਾਜਪ੍ਰਭੂ ਮੈਂ ਆਪ ਆਇਆ ਸੀ ਉਦੋਂ ਬਣਾਉ ਨੂੰ ਕੀਤਾ ਤੇ ਫਿਰ ਕਾਂਗਰਸ ਕਿਸ ਵਾਸਤੇ ਵੋਟ ਲੈਂਦੀ ਹੈ ਆਪਾਂ ਵੋਟ ਕਿਸ ਵਾਸਤੇ ਪਾਉਣੇ ਆ ਆਪਾਂ ਪਾਉਣੇ ਆਪਣੀ ਸਰਕਾਰ ਚੁਣਨ ਵਾਸਤੇ ਜਿਹੜੀ ਸਰਕਾਰ ਆਪਣੇ ਪੰਜਾਬ ਨੂੰ ਤਰੱਕੀ ਕਰਾਊਗੀ ਮੈਂ ਉਹੀ ਕਿਹਣਾ ਚੋਣ ਆ ਖੇਤਰੀ ਪਾਰਟੀ ਹੈ ਅਕਾਲੀ ਦਲ ਜਿਹੜੀ ਤੁਹਾਡੇ ਬਾਰੇ ਸੋਚਦੀ ਹੈ ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਆਹ ਹੈਗੇ ਆਪਣੇ ਝਾੜੂ ਵਾਲੇ ਤੇ ਭਾਵੇਂ ਬੀਜੇਪੀ ਹੈ ਆ ਦਿੱਲੀ ਵਾਲੀਆਂ ਨਾ ਤੁਹਾਡੇ ਨਾਲ ਕੋਈ ਲਗਾ ਨਹੀਂ ਸਭ ਤੋਂ ਵੱਡਾ ਨੁਕਸਾਨ ਜੇ ਤੁਹਾਡਾ ਕੀਤਾ ਪੰਜਾਬ ਤਾਂ ਕੀਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ ਸਭ ਤੋਂ ਪਹਿਲੇ ਕਾਂਗਰਸ ਨੇ ਧੱਕਾ ਕੀਤਾ 1955 ਵਿੱਚ ਦੇਸ਼ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਨਿਕਲਦੇ ਐ ਉਹ ਸੂਬੇ ਦਾ ਹੱਕ ਪਾਣੀ ਦਾ ਉਹ ਸੂਬੇ ਦਾ ਹੀ ਐ ਪਰ 1955 ਵਿੱਚ ਜੋਹਾਰ ਲਾਲ ਮਹਿਰੂ ਨੇ Rajasthan ਦੀ ਜੰਗਾ ਨੂੰ ਖੁਸ਼ ਕਰਨਾ ਸੀ ਗੁਲਜ਼ਾਰੀ ਨਾਗ ਨੰਦੇ ਨੂੰ ਬੁਲਾਇਆ ਜਿੰਨਾ ਆਪਣੇ ਨਹਿਰਾਂ ਦਾ ਪਾਣੀ ਐ ਅੱਧਾ Rajasthan ਨੂੰ ਦੇ ਦਿੱਤਾ ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜਾ ਇੰਦਰਾ ਗਾਂਧੀ ਨੇ ਜੇ ਬਾਕੀ بچਿਆ ਸੀ ਉਹ ਹਰਿਆਣੇ ਨੂੰ ਦੇਤਾ ਆ ਤਾਂ ਕਾਹਲੀ ਦਲ ਨੇ ਰੋਕ ਲਿਆ ਨਹੀਂ ਤਾਂ ਇੱਥੇ ਕੁਝ ਨਹੀਂ ਹੋਣਾ ਸੀ ਰੋਲ ਜਾਣਾ ਸੀ ਜੇ ਆਪਣਾ ਪਾਣੀ ਆਪਣੇ ਕੋਲੇ ਰਹਿੰਦਾ ਆਪਣ ਨੂੰ ਟਿਊਬਲ ਲਾਉਣ ਦੀ ਲੋੜ ਨਹੀਂ ਸੀ ਜਿਹੜਾ ਕਿੰਨਾ ਵੱਡਾ ਨੁਕਸਾਨ ਕੀਤਾ ਕੱਲਿਆ ਨਹੀਂ ਹੁਣ ਝਾੜੂ ਵਾਲੇ ਕੀ ਕਰ ਰਹੇ ਆ ਆ ਭਗਵਾਨ ਤਬਾਨ ਨੇ ਤੁਸੀਂ ਜਾਣਦੇ ਹੋ ਆ ਪਿਛਲੇ ਮਹੀਨੇ 400 ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ ਹੈ ਕਿਉਂ ਕੱਢਿਆ ਕਿਉਂਕਿ ਦਿੱਲੀ ਹਰਿਆਣਾ ਵਿੱਚ ਇਲੈਕਸ਼ਨ ਹੈ ਅਸੈਂਬਲੀ ਦੇ 6 ਮਹੀਨੇ ਬਾਅਦ ਭਗਵਾਨ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਪਾਣੀ ਹਰਿਆਣਾ ਨੂੰ ਦਵਾਉਂਗਾ ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾ ਉੱਤੇ ਪਾਣੀ ਸਟ ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ ਹੁਣ ਐਜੇ ਲੋਕ ਐਜੀਆਂ ਪਾਰਟੀਆਂ ਦਿੱਲੀ ਵਾਲੀਆਂ ਉਹ ਇੱਥੇ ਆਉਂਦੀਆਂ ਕੱਲਾ ਲੁੱਟਣ ਵਾਸਤੇ ਆਉਂਦੀਆਂ ਝੂਠ ਬੋਲ ਕੇ ਗੁੰਮਰਾਹ ਕਰਕੇ ਆਉਂਦੀਆਂ ਹੁਣ ਤੁਸੀਂ ਦੇਖ ਲਓ ਇਸ ਇਲੈਕਸ਼ਨ ਵਿੱਚ ਇੱਕ ਪਾਸੇ ਕੱਲੀ ਥੋਡੀ ਪਾਰਟੀ ਹੈ ਥੋੜੇ ਆਸ਼ੀਰਵਾਦ ਨਾਲ ਲੜ ਰਹੀ ਹੈ 103 ਸਾਲ ਪੁਰਾਣੀ ਪਾਰਟੀ ਹੈ ਆ ਜਿਹੜੀ ਪਾਰਟੀ ਹੈ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ ਅਕਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਕਾਰ ਕਰਦੀ ਹੈ ਆਪਣੇ ਗੁਰੂ ਸਬਾਨੇ ਨਵੇਂ ਪਾਸ਼ਾ ਨੇ Hindu ਧਰਮ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਇਹ ਤਾਂ ਵੱਡੀ ਮਿਸਾਲ ਸੈਕੂਲਰਿਜ਼ਮ ਦੀ ਕੀ ਹੋ ਸਕਦੀ ਹੈ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾ ਲੋ ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਦੇਸ਼ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬਾਦਲ ਸਾਹਿਬ ਵਰਗੇ ਹੋਣੇ ਚਾਹੀਦੇ ਆ ਤੁਸੀਂ ਦੇਖੋ جے بادل صاحب نے دربار صاحب دے چاروں تب اینی خوبصورت ہے اٹنے شریعت بنائی بادل صاحب نے نال دے نال درگیانہ مندر نوی سجایا اب بغان کی جے پویتر تان رام دی رثمت ان سو پروڑ کلاکر بنایا گروہ رویدہ جی مہراج دا مندر بھی بنایا آہ ہندی ہے سرکار آہ ہندی ہے لیڈر تے میں ان کے شرمہ جی ਨੈ ਮੈਂ ਗੱਲ ਕਰ ਰਿਹਾ ਸੀ RAM ji di nan ke thode itthe hai karam te main nan menu menu khende parmatma ke mehar kare sadi sarkar a jaye te main unnan keha ram ji da vi pavitra sthan asi bahut khubsurat itthe kram banawange bolay issot hai sri akal جدو دیش دے پردھان منتری بنان سنی دے پردھان منتری کا بیان انہیں نیمے چلے گئے تھی دیکھو پچھے جے دیش دے پردھان منتری, منتری نے کی کیا بی کی بی جے, بی جے بی دی کہ جی تھی مسلمان پرہا سارے ہندو پرہان دے منگل سوتر بی بیان دے منگل سوتر کھو لیں گے آ کوئی بیان پردھان منتری لول ہے ਦੇ ਹੁਣ ਇੰਨੇ ਘਬਰਾ ਗਏ ਕਿਉਂਕਿ ਯੂਪੀ ਚ ਵੀ ਹਾਰ ਗਏ ਤੇ ਹੁਣ ਕਹਿਣ ਲੱਗੇ ਯੂਪੀ ਚ ਬਿਆਨ ਸੀ ਕਿ ਜੇ ਬੀਜੇਪੀ ਨੂੰ ਨਾ ਜਿਤਾਇਆ ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੀਆਂ ਪਾਣੀਆਂ ਦੀਆਂ ਟੂਟੀਆਂ ਵੀ ਪੱਟ ਕੇ ਲੈ ਜਾਣਗੇ ਆਹ ਤਾਂ ਬਿਆਨ ਆ ਗਿਆ ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ ਕਹਿੰਦੇ ਮੈਂ ਸਿੱਖ ਧਰਮ ਵਰੇ ਬੜਾ ਕੁਝ ਕੀਤਾ ਕਰਤਾਰਪੁਰ ਕੋਰਡੋਰ ਲਿਆਂਦਾ ਹੈ ਜੇ ਜੇ 60 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਨ ਨਹੀਂ ਦੇਣਾ ਸੀ ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ ਉਹ ਤਾਂ ਤੁਸੀਂ ਕਬਜ਼ੇ ਹੋ ਗਏ ਹੋ ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਦੀ ਕਿਉਂ ਨਾ ਪਹਿਲੇ ਉਹ ਛੱਡੋ ਡਾਕਟਰ ਹਜ਼ੂਰ ਸਾਹਿਬ ਦੀ ਕਮੇਟੀ ਦੇ ਆਰਐਸਐਸ ਕਬਜ਼ੇ ਹੋ ਗਈ ਹੈ ਉਹ ਕਿਉਂ ਨਹੀਂ ਛੱਡਦੇ ਡਾਕਟਰ ਪਟਨਾ ਸਾਹਿਬ ਤੇ ਕਬਜ਼ੇ ਹੋ ਗਈ ਹੈ ਉਹ ਵੀ ਇਹਨਾਂ ਨੇ ਕਰਾਇਆ ਆ ਜਿਹੜੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ ਉੱਥੇ ਆਰਐਸਐਸ ਪਠਾਤੀ ਹੈ ਆ ਜਿਹੜੇ ਲੋਕ ਮੈਂ ਖੋਰ ਵੀ ਕਹਿਣਾ ਚਾਹਣਾ ਹੈ ਕਈ ਲੋਕ ਚੋਲਾ ਪਾ ਕੇ ਤੋਗਾ ਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜਾਦੇ ਪੰਥਕਾਂ ਹੈ ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ ਕੋਈ ਬੀਜੇਪੀ ਨਹੀਂ ਉਹਨਾਂ ਦਾ ਨਿਸ਼ਾਨਾ ਕਾਲੀ ਦਲਾ ਹੈ ਕਿਉਂਕਿ ਇਹ ਲੋਕ ਅ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ ਨਿਸ਼ਾਨਾ ਇੱਕੋ ਇੱਕ ਹੈ ਕਿ ਥੋੜੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ ਤੁਸੀਂ ਧਿਆਨ ਸਿੰਘ ਮੰਡ ਦੇਖ ਲਓ ਤੁਸੀਂ ਜਸਪੀਰ ਰੋਂਡੇ ਦੇਖ ਲਓ ਤੁਸੀਂ ਦਾਦੂ ਵਾਲ ਦੇਖ ਲਓ ਸਾਰੇ ਯਾਰਸ ਸਿਸਟੇਜੰਸ਼ੀਆਂ ਦੇ ਨਾਲ ਰਲ ਕੇ ਅਕਾਲੀ ਦਲ ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਆਇਆ ਹੈ ਕਿ ਅਕਾਲੀ ਦਲ ਨੂੰ ਹਰਾਉਣਾ ਹੈ ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ। ਐਜੀ ਹਾਲਾਤ ਬਣਾਤੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਨੂੰ ਬਚਾ ਲਓ। ਤੁਸੀਂ ਬਚਾ ਸਕਦੇ ਹੋ। ਕਿਉਂਕਿ ਤੁਸੀਂ ਗਲਤ ਫੈਸਲੇ ਕਰ ਕਰਕੇ ਆ 10 ਸਾਲ ਜ਼ਿੰਦਗੀ ਦੇ ਖਰਾਬ ਕਰ ਲਏ। 5 ਸਾਲ ਹੱਕਾਂ ਕੈਪਟਨ ਦੇ ਰਾਜ ਦੇਖ ਲਿਆ ਡੱਕਾ ਨਹੀਂ ਟੁੱਟਿਆ ਥੋੜੇ ਦੇਖੋ ਹੜ ਆ ਜਾਂਦੇ ਇੱਥੇ ਘੱਗਰ ਦਾ ਕਿੰਨਾ ਵੱਡਾ ਮਸਲਾ ਮੁੱਖ ਮੰਤਰੀ ਤੁਹਾਡੇ ਹਲਕੇ ਦਾ ਜੇ ਚਾਹੁੰਦਾ 5-400 ਕਰੋੜ ਰੁਪਏ ਲਾ ਕੇ ਸਾਰਾ ਹੱਲ ਕਰ ਦਿੰਦਾ ਪਟਿਆਲੇ ਵਾਲਿਓ ਮੇਰੇ ਵੀਰ ਰਿੰਕੇ ਸ਼ਰਮਾ ਨੂੰ ਤੁਸੀਂ ਜਿਤਾਈ ਦੇਣਾ ਅਸੀਂ ਕੁਝ ਮਰਜ਼ੀ ਕਰੇ ਮੇਰਾ ਤੁਹਾਡੇ ਨਾਲ ਵਾਦਾ ਘੱਗਰ ਦੀ ਮੁਸ਼ਕਲ ਪੱਕਾ ਹੀ ਕਾਸੀਂ ਕਰ ਦਾਂਗੇ ਬੋਲੇ ਮੁੱਖ ਮੰਤਰੀ ਇਹਨੇ ਤਾਂ ਬੁਰਾ ਹਾਲ ਕਰਤਾ ਪੰਜਾਬ ਦਾ ਇੱਕ ਸ਼ਰਾਬੀ ਨੂੰ ਆਪਾ ਮੌਤ ਦੇ ਦੀ ਸਰਕਾਰ ਅੱਜ ਹਾਲਤ ਕੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਅਕਾਲੀ ਦਲ ਥੋਡੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਰਹਿਣਾ ਇੱਥੇ ਹੈ ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ ਕਿਸਾਨਾਂ ਦੀ ਬਾਹ ਫੜਨ ਵਾਲਾ ਅਕਾਲੀ ਦਲ ਗਰੀਬ ਦੀ ਬਾਹ ਫੜਨ ਵਾਲਾ ਅਕਾਲੀ ਦਲ ਇੰਡਸਟਰੀ ਲਿਆਉਣ ਵਾਲਾ ਕਾਲੀ ਦਲ ਵਪਾਰੀਆਂ ਦਾ ਸਾਥ ਦੇਣ ਵਾਲਾ ਕਾਲੀ ਦਲ ਸਾਰੇ ਧਰਮਾਂ ਦਾ ਸਰਕਾਰ ਕਰਨ ਵਾਲਾ ਕਾਲੀ ਦਲ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਵਿੱਚ ਭਾਈਚਾਰਕ ਸਾਂਝ ਪਾਉਣ ਵਾਲਾ ਕਾਲੀ ਦਲ ਆਪਾਂ ਨੂੰ ਹੋਰ ਕਿਸੇ ਦੀ ਲੋੜ ਕੀ ਹੈ ਕੀ ਲੋੜ ਹੈ ਆਪਾਂ ਜੇ ਬਚਣਾ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਕਿਸਾਨਾਂ ਨੂੰ ਬਾਰਡਰ ਸੀਲ ਕਰਕੇ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਉਧਰ ਜਾਣ ਨਹੀਂ ਦਿੱਤਾ ਦਿੱਲੀ ਤੱਕ ਤੁਸੀਂ ਵੀ ਪਹਿਲੀ ਜੂਨ ਬਾਰਡਰ ਸੀਲ ਕਰ ਦਿਓ ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਜਾਣੀ ਚਾਹੀਦੀਆਂ ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਦੇਣਾ ਚਾਹੀਦਾ ਤਬਦਲਦੇ ਹੋ ਤੋਜ ਬਦਲਦੇ ਹੋ ਬੰਨਾ ਤਾਂ ਆਵਾਜ਼ ਬਦਲ ਦਿਓ ਨਾਲੇ ਖਾਲਸਾ ਜੀ ਤੁਸੀਂ ਕਿਵੇਂ ਭੁੱਲ ਗਏ ਕਿ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਪਹਿਲੀ ਜੂ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਂ ਪਾਦੇ ਤੁਹਾਡੇ ਸਰਪਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਭੁੱਲ ਗਏ 40 ਸਾਲ ਐਡਾ ਵੱਡਾ ਆਪਣੇ ਤੇ ਹਮਲਾ ਹੋਇਆ ਕੱਲਿਆਂ ਨਹੀਂ 40 ਸਾਲ ਪਹਿਲੇ ਭਾਵੇਂ ਕਾਨਪੁਰਾ ਭਾਵੇਂ ਨਾਗਪੁਰਾ ਭਾਵੇਂ ਦਿੱਲੀ ਐ ਜਿੱਥੇ ਤੁਹਾਡੇ ਭੈਣ ਭਰਾ ਰਹਿੰਦੇ ਸੀ ਉਹਨਾਂ ਦੇ ਘਰ ਸਾੜੇ ਗਏ ਦੁਕਾਨਾਂ ਸਾੜੀਆਂ ਗਈਆਂ ਤੇ ਉਹਨਾਂ ਦੇ ਗੱਲਜ ਟਾਇਰ ਪਾ ਕੇ ਅੱਗ ਲਾਏ ਗਏ ਕਿ ਆਪ ਭੁੱਲ ਗਏ ਆ ਐਡੀਆਂ ਚੀਜ਼ਾਂ ਜਿਹੜੇ ਕਮਾਂ ਚੀਜ਼ਾਂ ਭੁੱਲ ਜਾਣੀਆਂ ਪਰ ਦੁੱਖ ਲੱਗਦਾ ਕਿ बार-बार ਪੰਜਾਬ ਵਿੱਚ ਫਿਰ ਤੋਂ ਕਾਂਗਰਸ ਨੂੰ ਵੋਟ ਪੈ ਜਾਂਦੀ ਹੈ ਤੇ ਉਹਨਾਂ ਦੀ ਸਰਕਾਰਾਂ ਆ ਜਾਂਦੀਆਂ ਤੇ ਆਪਣੀ ਪਾਰਟੀ ਨੂੰ ਤੁਸੀਂ ਪਿੱਛੇ ਹਟ ਦਿੰਦੇ ਹੋ ਇਸ ਕਰਕੇ ਦੋ ਗੱਲਾਂ ਮੈਂ ਕਹਿਣੀਆਂ ਚਾਹਣਾ ਇੱਕ ਤਾਂ ਪੈਸੇ ਲੈਕਸ਼ਨ ਵਿੱਚ ਇੱਕ ਤਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਬਣਾਉਣਾ ਦੂਜੀ ਗੱਲ ਜਿਹੜੇ ਆਪਣੇ ਆਪ ਨੂੰ ਪੰਥਕੜ ਖੜਾ ਕਰਦੇ ਐ ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿੰਦੇ ਐ ਉਹਨਾਂ ਦਾ ਸਾਰਿਆਂ ਦਾ ਪਛੋਕੜ ਦੇਖੋ ਤੇ ਮੈਂ ਬੇਨਤੀ ਕਰਨਾ ਉਹ ਪੰਥਕ ਉਮੀਦਵਾਰ ਨਹੀਂ ਪੱਧਰੀ ਨਮੈਂਦਾ ਜਥੇਮੰਦੀ ਥੋੜੀ ਐ 103 ਸਾਲ ਪੁਰਾਣੀ ਪਾਰਟੀ ਐ ਪੰਥਕ ਮੀ ਕੋ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਉਹ ਲੋਕ ਐ ਉਹਨਾਂ ਤੋਂ ਵੀ ਬਚਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਰਾਮ ਅਣੀ ਅਕਾਲੀ ਦਾ ਜਿੰਦਾਬਾਦ ਸ਼੍ਰੀ ਰਾਮ ਅਣੀ ਅਕਾਲੀ ਦਾ ਜਿੰਦਾਬਾਦ ਸਖਬੀਰ ਤੇ ਵੀ ਸੋਚਤੇ ਮੇਰਾ ਦਿਆਨ ਤੇਨ ਕੇ ਸ਼ਖਬੀਰ ਤੇ ਵੀ ਸੋਚਤੇ ਮੇਰਾ ਦਿਆਨ ਐਨ ਕੇ ਸ਼ਰਮਾ ਜੀ ਨਾਲ ਮੇਰਾ ਸੰਬੰਧ ਪਿਛਲੇ 40 ਸਾਲ ਦਾ ਹੈ ਮੇਰੇ ਭਰਾਵਾਂ ਮੰਗੂ ਹੈ 40 ਸਾਲ ਛੋੜਾ ਜਾਂਦਾ ਸਕੂਲ ਪੜਦਾ ਉਦੋਂ ਦੇ ਸਾਡੀ ਦੋਸਤੀ ਹੈ ਕੰਦ ਕਰਕੇ ਸਹੀ ਮੰਨੇ ਤੇ ਵਧੀਆ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ ਜਿਹੜੇ ਥੋੜੇ ਵਿੱਚੋਂ ਨਿਕਲਿਆ ਇਹ ਗਰੀਬ ਕਰਦਾ ਜਿਹਨੇ ਮਿਹਨਤ ਕਰਕੇ ਆਪਣੀ politcal ਸਪੇਸ ਵੀ ਬਣਾਇਆ ਤੇ ਕਰਵਾਏ ਵੀ ਵਧਾਇਆ ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ ਦੂਜੇ ਸਾਰੇ ਉਮੀਦਵਾਰ ਨੇੜੇ ਤੇੜੇ ਦੇ ਨਹੀਂ ਆਹ ਜਰੂਰ ਧਿਆਨ ਰੱਖਿਓ ਵਾਈਰੂ ਜੀ ਦਾ ਖਾਲਸਾ ਵਾਈਰੂ ਜੀ ਫਤਿਹ